ਇੱਕ ਭੂੰਡ ਆਸ਼ਿਕ ਇੱਕ ਇਹ ਕ੍ਰਿਸਚਨ ਭਾਈਚਾਰੇ ਦੇ ਵਿੱਚ ਵੀ ਉੱਠ ਖੜਿਆ ਹੈਗਾ, ਜੋ ਕਿ ਤਾਜੀ ਤਾਜੀ ਇੱਕ ਥੱਪੜ ਮਾਰਿਆ ਸਾਡੇ ਕ੍ਰਿਸਚਨ ਭਾਈਚਾਰੇ ਦੇ ਮੂੰਹ ਦੇ ਉੱਤੇ। ਬਹੁਤ ਵੱਡੀ ਚਪੇੜ ਆ ਇਹ। ਉਹ ਜਿਹੜਾ ਸ਼ੁਰ ਸ਼ੁਰ ਕਰਕੇ ਜਾਦੂ ਜਿਹਾ ਚਲਾਉਂਦਾ ਸੀਗਾ, ਵੀ ਹੁਣ ਉਸ ਟਾਈਮ ਤੇਰਾ ਕਿਉਂ ਨਹੀਂ ਜਾਦੂ ਚੱਲਿਆ ਹੈਗਾ? ਮਾਨਯੋਗ ਜੱਜ ਸਾਹਿਬ ਤੇ ਵੀ ਚਲਾਉਂਦਾ ਮੈਂ ਉਹਨੂੰ। ਕਿਉਂ? ਜਿਹੜੇ ਐਦਾਂ ਦੇ ਗੰਦੇ ਲੋਕ ਹੁੰਦੇ ਆ ਨਾ, ਬਹੁਤ ਹੀ ਭੈੜੇ ਲੋਕ ਹੁੰਦੇ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਲੁੱਟਦੇ ਹੈਗੇ ਆ।
ਕੀ ਮਤਲਬ ਤੁਹਾਡਾ ਕਹਿਣ ਦਾ ਵੀ ਉਹ ਇਹ ਸਾਰਾ ਡਰਾਮਾ ਕਰ ਰਿਹਾ ਸੀਗਾ?
ਡਰਾਮਾ ਹੀ ਆ। ਪੈਸੇ ਦੇ ਦੇ ਕੇ ਪਖੰਡਬਾਜੀ, ਪੈਸੇ ਦੇ ਕੇ 5000 ਰੁਪਇਆ, 2000 ਤੈਨੂੰ ਦੇਤਾ ਆ, ਕਰੀ ਪਖੰਡਬਾਜੀ। ਜੇ ਨਹੀਂ ਕਿਸੇ ਨੇ ਨਹੀਂ ਸਹੀ ਤੇ ਤਰ੍ਹਾਂ ਐਟਿੰਗ ਹੋਈ, ਜਿਹੜੀ ਐਟਿੰਗ ਕਰਦੇ ਸ਼ੂ ਸ਼ੂ ਮੰਤਰ ਜੇ ਵੱਜਦਾ, ਕੰਬਦੇ ਕੁੰਬਦੇ ਜੇ ਆ, ਜੇ ਨਹੀਂ ਹੁੰਦੀ ਫਿਰ ਉਹਨਾਂ ਦੇ ਚਪੇੜਾਂ ਮਾਰਦੇ ਆ।
ਸਗੋਂ ਪਾਪੀ ਨੂੰ ਪਾਪ ਹੀ ਲੈ ਕੇ ਬਹਿ ਜਾਂਦਾ ਹੈ। ਉਹਦਾ ਪਾਪ ਹੀ ਇੰਨਾ ਕੁ ਵੱਧ ਗਿਆ ਸੀ ਕਿ ਉਹ ਬੀਬੀਆਂ ਨਾਲ ਅਤਿਆਚਾਰ ਕਰ ਕਰਕੇ ਇੰਨਾ ਕੁ ਮਸ਼ਹੂਰ ਹੋ ਗਿਆ, ਫੇਮਸ ਹੋ ਗਿਆ ਕਿ ਇੱਕ ਦਿਨ ਆਪਣੇ ਪਾਪ ਦੀ ਗ੍ਰਿਫਤ ਦੇ ਵਿੱਚ ਹੀ ਖੁਦ ਆ ਗਿਆ।
ਉਹ ਜਿਹੜੀ ਭੈਣ ਦਾ ਬਲਤਕਾਰ ਕੀਤਾ ਹੈਗਾ, ਉਹਦੇ ਤੂੰ ਉਲਟ ਕੇਸ ਪਵਾ ਪਵਾ ਕੇ, ਪਵਾ ਪਵਾ ਕੇ ਉਹਨੂੰ ਪਰੇਸ਼ਾਨ ਕਰਨ ਦਾ ਮਾਰਾ, ਦਬਾਅ ਪਾਉਣ ਦਾ ਮਾਰਾ, ਉਹਦੇ ਤੇ ਉੱਤੇ ਤੂੰ ਬਹੁਤ ਦਬਾਅ ਪਾਇਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. Pastor Bajinder Singh ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਮਾਨਯੋਗ ਅਦਾਲਤ ਵੱਲੋਂ। ਨਿਹੰਗ ਜਥੇਬੰਦੀਆਂ ਪਾਸਟਰ ਦੇ ਖਿਲਾਫ ਹੋ ਗਈਆਂ ਨੇ। ਕੀ ਕਹਿੰਦੀਆਂ ਨੇ ਨਿਹੰਗ ਜਥੇਬੰਦੀਆਂ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਵੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੇ ਰੇਨ ਦੇਣ ਦੇ ਹੇਠਾਂ ਰਹਿੰਦੇ ਹੈਗੇ ਆ। ਜੋ ਵੀ ਸੇਵਾ ਕਰੀਦੀ ਆ, ਉਹਨਾਂ ਦੀ ਰੇਨ ਦੇਣ ਹੇਠਾਂ ਕਰੀਦੀ ਆ। ਜੋ ਕਿ ਇੱਕ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਕ੍ਰਿਸਚਨ ਭਾਈਚਾਰੇ ਦਾ ਇੱਕ ਜਿਹੜਾ ਪਾਸਟਰ ਹੈਗਾ, ਬਹੁਤ ਹੀ ਉਹਦਾ ਰੌਲਾ ਪਿਆ, ਬਲਤਕਾਰੀ, ਉਹਦਾ ਨਾਂ ਨਹੀਂ ਲਵਾਂਗੇ, ਉਹ ਬਲਤਕਾਰੀ ਹੈ ਵੀ ਇੱਕ ਭੂੰਡ ਆਸ਼ਿਕ ਇੱਕ ਇਹ ਕ੍ਰਿਸਚਨ ਭਾਈਚਾਰੇ ਦੇ ਵਿੱਚ ਵੀ ਉੱਠ ਖੜਿਆ ਹੈਗਾ, ਜੋ ਕਿ ਤਾਜੀ ਤਾਜੀ ਇੱਕ ਥੱਪੜ ਮਾਰਿਆ ਸਾਡੇ ਕ੍ਰਿਸਚਨ ਭਾਈਚਾਰੇ ਦੇ ਮੂੰਹ ਦੇ ਉੱਤੇ। ਬਹੁਤ ਵੱਡੀ ਚਪੇੜ ਆ ਇਹ ਤੇ ਬਹੁਤ ਹੀ ਲਾਹਨਤਾਂ ਪਾਉਣ ਵਾਲੀਆਂ ਨੇ। ਇੱਕ ਸਾਡੀ ਧੀ ਦੀ, ਇੱਕ ਭੈਣ ਦੀ ਸਾਡੀ ਦੀ, ਜੋ ਕਿ ਉਸ ਸ਼ਖਸ ਨੇ ਇੱਜ਼ਤ ਲੁੱਟੀ ਆ। ਜਦੋਂ ਇੱਜ਼ਤ ਲੁੱਟੀ ਗਈ ਹੈਗੀ ਆ ਤੇ ਉਹ ਹੁਣ ਉਹਨੂੰ ਸਜ਼ਾ, ਸਾਡੇ ਮਾਨਯੋਗ ਜੱਜ ਸਾਹਿਬ ਨੇ ਬਹੁਤ ਹੀ ਵਧੀਆ ਕੰਮ ਕੀਤਾ ਵੀ ਉਹਨੂੰ ਜਿਹੜੀ ਸਜ਼ਾ ਦਿੱਤੀ ਗਈ ਹੈਗੀ ਆ, ਵੀ ਸਜ਼ਾ ਦਿੱਤੀ ਆ, ਬਹੁਤ ਵਧੀਆ ਕੰਮ ਹੋਇਆ। ਪਰ ਹੁਣ ਉਹਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਹੁਣ ਤੇਰਾ ਉਹ ਜਿਹੜਾ ਸ਼ੁਰ ਸ਼ੁਰ ਕਰਕੇ ਜਾਦੂ ਜਿਹਾ ਚਲਾਉਂਦਾ ਸੀਗਾ, ਉਹ ਹੁਣ ਤੇਰੇ ਜਾਦੂ ਕਿੱਥੇ ਗਏ ਹੈਗੇ ਆ? ਉਦਾਂ ਤੂੰ ਲੋਕਾਂ ਨੂੰ ਕਹਿੰਦਾ ਮੈਂ ਠੀਕ ਕਰਦਾ ਪਿਆ, ਤੂੰ ਲੋਕਾਂ ਨੂੰ ਕਹਿੰਦਾ ਬਈ ਇਹਦੀ ਮੈਂ ਗਰਦਨ ਠੀਕ ਕਰਤੀ, ਇਹਦੀ ਧੌਣ ਠੀਕ ਕਰਤੀ, ਤੇਰੀ ਲੱਤ ਦੇ ਵਿੱਚ ਰਾੜ ਪਈ ਹੋਈ ਆ, ਅੱਜ ਤੱਕ ਤੇਰੀ ਲੱਤ ਦਾ ਇਲਾਜ ਕਿਉਂ ਨਹੀਂ ਹੋਇਆ ਆਪਣੇ ਆਪ ਤੋਂ? ਤੇ ਦੂਜੀ ਗੱਲ ਇਹ ਵੀ ਤੂੰ ਉਹ ਜਿਹੜੀ ਭੈਣ ਦਾ ਬਲਤਕਾਰ ਕੀਤਾ ਹੈਗਾ, ਉਹਦੇ ਤੂੰ ਉਲਟ ਕੇਸ ਪਵਾ ਪਵਾ ਕੇ, ਪਵਾ ਪਵਾ ਕੇ ਉਹਨੂੰ ਪਰੇਸ਼ਾਨ ਕਰਨ ਦਾ ਮਾਰਾ, ਦਬਾਅ ਪਾਉਣ ਦਾ ਮਾਰਾ, ਉਹਦੇ ਤੇ ਉੱਤੇ ਤੂੰ ਬਹੁਤ ਦਬਾਅ ਪਾਇਆ। ਉਹ ਭੈਣ ਦਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਵੀ ਜਿਗਰੇ ਵਾਲੀ ਸੀਗੀ ਜਿਹੜੀ ਭੈਣ ਨੇ ਜੰਗ ਲੜਿਆ ਉਹਦੇ ਨਾਲ, ਵੀ ਤੇਰੇ ਤੇ ਪਰਚਾ ਪਵਾਇਆ। ਮੈਂ ਮਾਨਯੋਗ ਜੱਜ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਉਹਦੇ ਤੇ ਝੂਠੇ ਪਰਚੇ ਪਏ ਹੋਏ ਆ, ਉਹ ਰੱਦ ਕੀਤੇ ਜਾਣ, ਠੀਕ ਹੈ ਨਾ ਜੀ? ਤੇ ਬਾਕੀ ਉਸ ਕੰਜਰ ਦਾ ਆਂਡਾ ਕਹੂੰਗਾ ਮੈਂ, ਦੱਲਾ ਕਹੂੰਗਾ ਉਹਨੂੰ। ਕਿਉਂ? ਜਿਹੜੇ ਐਦਾਂ ਦੇ ਗੰਦੇ ਲੋਕ ਹੁੰਦੇ ਆ ਨਾ, ਬਹੁਤ ਹੀ ਭੈੜੇ ਲੋਕ ਹੁੰਦੇ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਲੁੱਟਦੇ ਹੈਗੇ ਆ। ਇਹ ਪਾਸਟਰ ਨੂੰ ਇਹ ਕਿੰਨੀ ਗੱਲ ਕਹਿਣਾ ਚਾਹੁੰਦੇ ਆ ਵੀ ਹੁਣ ਉਸ ਟਾਈਮ ਤੇਰਾ ਕਿਉਂ ਨਹੀਂ ਜਾਦੂ ਚੱਲਿਆ ਹੈਗਾ? ਮਾਨਯੋਗ ਜੱਜ ਸਾਹਿਬ ਤੇ ਵੀ ਚਲਾਉਂਦਾ ਕਰਦਾ, ਸ਼ੂ ਸ਼ਾਹ ਜੀ ਕਰਦਾ।
ਬਾਬਾ ਜੀ, ਇੱਕ ਤੁਸੀਂ ਦੇਖਿਆ ਹੋਣਾ ਵੀ ਸਟੇਜਾਂ ਦੇ ਉੱਤੇ ਉਹ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਨ ਦਾ ਦਾਅਵਾ ਕਰਦਾ ਸੀਗਾ ਬਰਜਿੰਦਰ ਸਿੰਘ, ਪਰ ਉਹਦੀ ਘਰ ਵਾਲੀ ਦੀ ਉਹ ਦੱਸਦਾ, ਆਪ ਹੀ ਦੱਸਦਾ ਵੀ ਉਹਨਾਂ ਨੇ ਹਾਈ ਕੋਰਟ ਆਪਣਾ, ਸੌਰੀ, ਜੱਜ ਸਾਹਿਬ ਨੂੰ ਇੱਕ ਅਪੀਲ ਲਾਈ ਸੀ ਵੀ ਜਿਹਦੇ ਵਿੱਚ ਕਹਿੰਦਾ ਸੀਗਾ ਉਹਨੇ ਵੀ ਮੇਰੀ ਘਰ ਵਾਲੀ ਦੀ ਪਿੱਠ ਦੇ ਵਿੱਚ ਦਰਦ ਹੈਗਾ ਆ, ਉਹ ਜ਼ਿਆਦਾ ਤੁਰ ਫਿਰ ਨਹੀਂ ਸਕਦੀ ਹੈ, ਕਿ ਉਹ ਆਪ ਠੀਕ ਨਹੀਂ ਸੀ ਕਰ ਸਕਿਆ ਆਪਣੀ ਘਰ ਵਾਲੀ ਨੂੰ, ਲੋਕਾਂ ਨੂੰ ਠੀਕ ਕਰਨ ਦਾ ਦਾਅਵਾ ਕਰਦਾ।
ਦੇਖੋ ਜੀ, ਉਹ ਜਦੋਂ ਭੂੰਡ ਆਸ਼ਿਕ ਜਿਹੜਾ ਆਪਣੀ ਘਰ ਵਾਲੀ ਨੂੰ ਨਹੀਂ ਠੀਕ ਕਰ ਸਕਿਆ ਭੂੰਡ ਆਸ਼ਿਕ, ਉਹ ਦੂਜਿਆਂ ਨੂੰ ਕੀ ਕਰੂਗਾ? ਉਹ ਤਾਂ ਸਾਲਾ ਬਲਤਕਾਰੀ ਆ, ਉਹਦੀ ਨਜ਼ਰ ਹੀ ਸਾਲੀ ਗਲਤ ਹੈਗੀ ਆ।
ਕੀ ਕਹਿੰਦਾ, ਕੀ ਮਤਲਬ ਤੁਹਾਡਾ ਕਹਿਣ ਦਾ ਵੀ ਉਹ ਇਹ ਸਾਰਾ ਡਰਾਮਾ ਕਰ ਰਿਹਾ ਸੀਗਾ?
ਡਰਾਮਾ ਹੀ ਆ, ਪੈਸੇ ਦੇ ਦੇ ਕੇ ਪਖੰਡਬਾਜੀ, ਪੈਸੇ ਦੇ ਕੇ 5000 ਰੁਪਇਆ, 2000 ਤੈਨੂੰ ਦੇਤਾ ਆ, ਕਰੀ ਪਖੰਡਬਾਜੀ। ਜੇ ਨਹੀਂ ਕਿਸੇ ਨੇ ਨਹੀਂ ਸਹੀ ਤੇ ਤਰ੍ਹਾਂ ਐਟਿੰਗ ਹੋਈ, ਜਿਹੜੀ ਐਟਿੰਗ ਕਰਦੇ ਸ਼ੂ ਸ਼ੂ ਮੰਤਰ ਜੇ ਵੱਜਦਾ ਕੰਬਦੇ ਕੁੰਬਦੇ ਜੇ ਆ, ਜੇ ਨਹੀਂ ਹੁੰਦੀ ਫਿਰ ਉਹਨਾਂ ਦੇ ਚਪੇੜਾਂ ਮਾਰਦੇ ਆ, ਫਿਰ ਉਹਨਾਂ ਨੂੰ ਪੈਸੇ ਲੈਣ ਜਾਣ ਦਫ਼ਤਰ 'ਚ ਲਿਜਾ ਲਿਆ ਚਪੇੜਾਂ ਮਾਰਦੇ। ਕਿੱਡੀ ਕੁ ਵੱਡੀ ਕਿੱਡਾ ਕੁ ਬਦਮਾਸ਼ ਆ ਸਾਲਾ ਇਹ ਬਾਂਦਰ।
ਤੇ ਇਹ ਜਿਹੜਾ ਲੋਕਾਂ ਦੀ ਵੀ ਭੇਡ ਚਾਲ ਆ, ਜਿਹੜੇ ਇੰਨੇ ਹਜ਼ਾਰਾਂ ਲੋਕ ਉਹਦੇ ਫੰਕਸ਼ਨ ਦੇ ਵਿੱਚ ਇਕੱਠੇ ਹੋ ਜਾਂਦੇ ਸੀ।
ਭੇਡ ਚਾਲ ਹੀ ਹੈ ਯਾਰ, ਪੈਸਾ ਦੇ ਕੇ ਗੁੜ ਹੁੰਦਾ ਨਾ, ਗੁੜ ਨੂੰ ਨੰਗਾ ਕਰ ਲੈ, ਕਿੰਨੀਆਂ ਮੱਖੀਆਂ ਹੋ ਜਾਂਦੀਆਂ ਨੇ। ਪੈਸਾ ਇੱਕ ਗੁੜ ਜਿਹੜਾ ਨਾ, ਗੁੜ ਇੱਕ ਪੈਸਾ, ਪੈਸਾ ਸੱਟ ਜਿੰਨਾ ਮਰਜ਼ੀ ਤਮਾਸ਼ਾ ਦੇਖ। ਹੁਣ ਆਪਾਂ ਇੱਥੇ 5-500 ਰੁਪਇਆ ਵੰਡਣ ਲਾਦਾ, ਮੈਂ ਕਹਿੰਦਾ ਲੱਖਾਂ ਬੰਦਾ ਆ ਜਾਊਗਾ ਵੀ ਯਾਰ ਉੱਥੇ ਕੰਮ ਵਧੀਆ ਹੁੰਦਾ। 10 ਬੰਦਿਆਂ ਨੂੰ ਤਾਂ ਕੰਮ ਵੀ ਹੋ ਗਿਆ ਨਾ, ਸਹੀ ਹੋ ਗਿਆ, ਮਹਾਰਾਜ ਨੇ ਕਰਤਾ, ਤੇ 100 ਬੰਦਾ ਐਵੇਂ ਜੁੜ ਜਾਂਦਾ ਨਾਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੈਕਟਰੀ ਸਾਹਿਬ, ਜਿਹੜਾ ਇਹ ਸਜ਼ਾ ਹੋਈ ਹੈ ਤੇ ਇਹਦੇ ਵਿੱਚ ਕਾਫੀ ਲੋਕਾਂ ਨੂੰ ਉਮੀਦਾਂ ਵੀ ਜਾਗੀਆਂ ਨੇ, ਜਿਹੜੀਆਂ ਹੋਰ ਧੀਆਂ ਭੈਣਾਂ ਜਿਹੜੀਆਂ ਸੀਗੀਆਂ ਉਹਦੇ ਗੇੜ ਦੇ ਵਿੱਚ ਆਈਆਂ ਹੋਈਆਂ ਸੀਗੀਆਂ ਜਾਂ ਪੀੜਤ ਸੀਗੀਆਂ ਉਸ ਬਰਜਿੰਦਰ ਸਿੰਘ ਕੋਲੋਂ, ਤੇ ਉਹਨਾਂ ਨੂੰ ਵੀ ਹੁਣ ਇਨਸਾਫ ਦੀ ਆਸ ਜਾਗੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਗੁਰਬਾਣੀ ਫਰਮਾਨ ਕਰਦੀ ਹੈ ਕਿ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਪਾਪੀ ਨੂੰ ਮਾਰਨ ਵਾਸਤੇ ਕਿਸੇ ਸ਼ੰਤਰ ਦੰਤਰ ਤੰਤਰ ਦੀ ਲੋੜ ਨਹੀਂ ਹੁੰਦੀ, ਸਗੋਂ ਪਾਪੀ ਨੂੰ ਪਾਪ ਹੀ ਲੈ ਕੇ ਬਹਿ ਜਾਂਦਾ ਹੈ। ਉਹਦਾ ਪਾਪ ਹੀ ਇੰਨਾ ਕੁ ਵੱਧ ਗਿਆ ਸੀ ਕਿ ਉਹ ਬੀਬੀਆਂ ਨਾਲ ਅਤਿਆਚਾਰ ਕਰ ਕਰਕੇ ਇੰਨਾ ਕੁ ਮਸ਼ਹੂਰ ਹੋ ਗਿਆ, ਫੇਮਸ ਹੋ ਗਿਆ ਕਿ ਇੱਕ ਦਿਨ ਆਪਣੇ ਪਾਪ ਦੀ ਗ੍ਰਿਫਤ ਦੇ ਵਿੱਚ ਹੀ ਖੁਦ ਆ ਗਿਆ। ਕਿਉਂਕਿ ਉਹਨੇ ਪਾਪੜ ਤੇ ਬੜੇ ਵੇਲੇ ਆ ਕਿ ਮੈਂ ਬਚ ਜਾਂਗਾ ਕਿਸੇ ਤਰ੍ਹਾਂ, ਧਮਕੀਆਂ ਵੀ ਦਿੱਤੀਆਂ, ਉਹਨੂੰ ਜਾਨੋਂ ਮਰਵਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਸ ਬੀਬੀ ਦੇ ਹੌਸਲੇ ਬੁਲੰਦ ਰਹੇ। ਅਸੀਂ ਆਪਣੇ ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਧੀਆਂ ਬੱਚੀਆਂ ਨੂੰ ਇਹ ਕਹਾਂਗੇ, ਕਿਸੇ ਬਾਬਿਆਂ ਦੇ ਚੱਕਰ 'ਚ ਨਾ ਪਵੋ, ਕਿਉਂਕਿ ਇਹ ਅੱਜ ਕੱਲ੍ਹ ਦੇ ਬਾਬੇ ਸਿਰਫ ਬਲਾਤਕਾਰੀ ਤਾਂ ਹੋ ਸਕਦੇ ਨੇ, ਕਿਸੇ ਦੇ ਹਿਤਕਾਰੀ ਨਹੀਂ ਹੋ ਸਕਦੇ। ਇਸ ਕਰਕੇ ਜਿਤਨਾ ਵੀ ਹੋ ਸਕਦਾ ਆ, ਆਪਣੇ ਪੂਰਵਜਾਂ ਨੂੰ, ਆਪਣੇ ਜਿਹੜੇ ਇਸ਼ਟ ਨੇ, ਸਾਡੇ ਆਪ ਦੇ ਨੇ, ਜਿਹੜੇ ਅਸਲੀ ਧਰਮ ਦੇ ਜਿਹੜੇ ਵੰਸ਼ਜ ਨੇ, ਅਸੀਂ ਉਹਨਾਂ ਦੇ ਨਾਲ ਹੀ ਜੁੜ ਕੇ ਰਵਾਂਗੇ ਤੇ ਸ਼ਾਇਦ ਸਾਡਾ ਭਲਾ ਹੋਏਗਾ। ਨਹੀਂ ਤੇ ਅੱਜ ਕੱਲ੍ਹ ਦੇ ਕਲਯੁਗੀ ਬਾਬੇ ਤੇ ਲੈ ਕੇ ਬਹਿ ਜਾਣਗੇ। ਧੀਆਂ ਭੈਣਾਂ ਸੇਫ ਨਹੀਂ ਆ, ਔਰਤਾਂ ਸੇਫ ਨਹੀਂ ਆ। ਜਿਹੜੇ ਆਪਦੇ ਘਰ ਦੇ ਰੋਗ ਠੀਕ ਨਹੀਂ ਕਰ ਸਕਦੇ, ਉਹ ਕਿਸੇ ਦੇ ਰੋਗ ਕੀ ਠੀਕ ਕਰਨਗੇ? ਇਸ ਕਰਕੇ ਪਾਪੀਆਂ ਤੋਂ ਬਚਣਾ ਚਾਹੀਦਾ। ਅਸੀਂ ਸਾਰੀ ਲੁਕਾਈ ਨੂੰ ਇਹ ਸੰਦੇਸ਼ ਦਿਆਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਹੜੀ ਆ ਸਜ਼ਾ ਸੁਣਾਈ ਹੈ ਤੇ ਸਾਰਿਆਂ ਨੇ ਇਹਦਾ ਭਰਵਾਂ ਸਵਾਗਤ ਕੀਤਾ ਆ, ਸਾਰੀਆਂ ਜਥੇਬੰਦੀਆਂ ਨੇ ਸਵਾਗਤ ਕੀਤਾ ਆ, ਤੇ ਕੀ ਲੱਗਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਇਹ ਜੱਜ ਸਾਹਿਬ ਨੇ ਜਿਹੜੀ ਸਜ਼ਾ ਸੁਣਾਈ ਆ, ਇਹ ਆਲ ਵਰਲਡ ਦੇ ਵਿੱਚ ਇੱਕ ਸਮਾਜ ਨੂੰ ਵਾ ਵੀ ਜਿਹੜਾ ਇਸ ਬੰਦੇ ਨੂੰ ਇੱਕ ਲੋਕਾਂ ਨੂੰ ਠੀਕ ਕਰਦਾ, ਆਲ ਵਰਲਡ 'ਚ ਇਹਦਾ ਨਾਂ ਸੀਗਾ। ਇਹਦੇ ਉੱਤੇ ਜਿਹੜੀ ਸਜ਼ਾ ਵਾ, ਉਹ ਜਿਹੜੀ ਜਨਾਨੀ ਨੇ ਇਹਦੇ ਉੱਤੇ ਸਜ਼ਾ ਕਰਾਈ ਆ, ਉਹਨੇ ਕਿੰਨਾ ਔਖਾ ਟਾਈਮ ਕੱਟਿਆ ਹੋਊਗਾ। 2018 ਦਾ ਪਰਚਾ ਹੈ ਇਹ। ਕਿੰਨਾ ਉਹਦੇ ਉੱਤੇ ਨਜਾਇਜ਼ ਪਰਚੇ ਵੀ ਦਰਜ ਕੀਤੇ, ਉਹਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਉਹਨੂੰ ਪੈਸੇ ਦਾ ਲਾਲਚ ਵੀ ਦਿੱਤਾ ਗਿਆ। ਪਰ ਮਾਨਯੋਗ ਜੱਜ ਸਾਹਿਬ ਨੇ, ਮੈਂ ਤਾਂ ਕਹਿੰਦਾ ਇਹਨੂੰ ਸਜ਼ਾ ਜਿਹੜੀ ਦਿੱਤੀ ਆ, ਘੱਟ ਦਿੱਤੀ ਆ। ਇਸ ਬੰਦੇ ਨੂੰ ਜਿਹੜੇ ਲੋਕਾਂ ਨੂੰ ਸੇਧ ਦਿੰਦੇ ਆ, ਲੋਕਾਂ ਨੂੰ ਸਿੱਖਿਆ ਦਿੰਦੇ ਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਮੈਂ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਵਾਂ, ਇਹਨਾਂ ਸਾਧੂਆਂ ਦੇ ਤੇ ਇਹਨਾਂ ਜਿਹੜੇ ਪਾਸਟਰਾਂ ਦੇ ਮਗਰ ਨਾ ਲੱਗਿਆ ਜਾਵੇ ਤੇ ਸਾਡੇ ਕਾਨੂੰਨ ਦੀ ਅੱਜ ਵੀ ਸੱਚਾਈ ਹੈਗੀ ਆ ਵੀ ਜਿਹੜਾ ਸਾਡੇ ਕਾਨੂੰਨ ਨੇ ਇਸ ਬੰਦੇ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ ਜੀ।
ਇੱਕ ਮੈਂ ਗੱਲ ਕਹਿਣਾ ਚਾਹਣਾ ਸੰਗਤ ਨੂੰ, ਜਿਹੜੇ ਮਾਨਯੋਗ ਜੱਜ ਸਾਹਿਬ ਨੇ ਵੀ ਬਹੁਤ ਵਧੀਆ ਕੀਤਾ, ਬਹੁਤ ਧੰਨਵਾਦ ਕਰਦੇ ਹਾਂ। ਪਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿੰਨੀ ਵੀ ਸੰਗਤ ਸਾਡੀ ਸੁਣਦੀ ਪਈ ਆ, ਜਿੰਨੇ ਵੀ ਲੋਕ ਸੁਣਦੇ ਪਏ ਆ, ਦੇਖਦੇ ਪਏ ਆ, ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਸਾਰੇ ਇਕਜੁੱਟ ਹੋ ਕੇ ਉਹਦੀ ਨਾ ਇੱਕ ਲੱਤ ਵਢਾਈ ਜਾਵੇ, ਇੱਕ ਬਾਂਹ ਵਢਾਈ ਜਾਵੇ, ਇੱਕ ਉਹਦੀ ਇੰਦਰੀ ਵਢਾਈ ਜਾਵੇ। ਇਹ ਜ਼ਰੂਰ ਚਾਹੀਦਾ, ਇਹ ਭੂੰਡ ਆਸ਼ਕਾਂ ਨੂੰ ਜ਼ਰੂਰ ਇਹ ਸਜ਼ਾ ਦੇਣੀ ਚਾਹੀਦੀ ਹੈ ਜ਼ਰੂਰ। ਸਾਡੇ ਪੰਜਾਬ ਦੇ ਵਿੱਚ, ਵਰਲਡ ਦੇ ਵਿੱਚ ਵੀ ਲੋਕਾਂ ਨੂੰ ਦੱਸਦਾ ਫਿਰੇ ਵੀ ਕਿਸੇ ਦੀ ਧੀ ਭੈਣ ਵੱਲ ਅੱਖ ਚੱਕ ਕੇ ਨਹੀਂ ਦੇਖਣਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਤ ਖੁਦਾ ਦਾ ਵੈਰ ਹੁੰਦਾ ਆ ਤੇ ਅੱਤ ਜ਼ਿਆਦਾ ਵੀ ਮਾੜੀ ਹੁੰਦੀ ਹੈ। ਤੇ ਲੋਕਾਂ ਨੂੰ ਵੀ ਸਾਡੀ ਅਪੀਲ ਹੈ, ਜੇ ਰੱਬ ਨੂੰ ਦੇਖਣਾ ਹੈ ਤੇ ਆਪਣੇ ਮਾਪਿਓ ਦੀ ਸੇਵਾ ਕਰੋ, ਪਰਿਵਾਰ ਨੂੰ ਸਹੀ ਤਰੀਕੇ ਨਾਲ ਪਾਲ ਲਓ ਤੇ ਰੱਬ ਤੁਹਾਡੇ ਘਰ ਹੀ ਬੈਠਾ ਆ। ਤੇ ਆਪਾਂ ਨੂੰ ਕਿਸੇ ਵੀ ਮਗਰ ਲੱਗਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਭੇਡ ਚਾਲ ਹੈ, ਲੋਕੀ ਦੇਖੋ ਦੇਖੀ ਮਗਰ ਲੱਗ ਜਾਂਦੇ ਨੇ। ਜਿਹੜਾ ਬੰਦਾ ਆਪਣੇ ਪਰਿਵਾਰ ਨੂੰ ਨਹੀਂ ਠੀਕ ਕਰ ਸਕਿਆ ਤੇ ਉਹਨੇ ਲੋਕਾਂ ਨੂੰ ਕੀ ਠੀਕ ਕਰਨਾ ਹੈ? ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.